ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸ਼ੁਰੂਆਤ ਹੁੰਦੀ ਸਾਡੇ ਵਲੌਗ ਦੀ।
ਕਈ ਚਿਰਾਂ ਬਾਅਦ ਦੇਖਿਆ।
ਬੰਦੇ ਆਏ ਹਲੇ ਵੀ।
ਆਹ ਦੇਖ ਮੁੰਡੇ ਦਾ ਪਿਆਰ ਦੇਖ, ਉਹਨੇ ਸਪੈਸ਼ਲ ਲੈ ਕੇ ਆਇਆ। ਹੈਂ ਓਏ, ਤੈਨੂੰ ਕਿਹਨੇ ਭੇਜਿਆ? ਆਪੇ ਲੈ ਕੇ ਆਇਆ। ਓ ਯਾਰ, ਦੇਖ ਲੈ ਕਿੰਨਾ ਪਿਆਰ ਆ ਮੁੰਡੇ ਦਾ, ਹੈ।
ਚਾਚਾ ਹੈ ਨਾ, ਇਹ ਪਰ ਕੱਟਾ ਨਾਮ ਹੈ ਸਰ।
ਚਾਚਾ ਇਹ। ਆਹਾ।
ਔਰ ਤੀਜੀ ਕਬੱਡੀ, do ਔਰ ਡਾਈ।
ਹਾਂਜੀ।
ਮਾਰੀ।
ਚੱਲੀ ਨਹੀਂ ਭਾਜੀ।
ਭਾਜੀ, ਚੱਲ ਗਈ।
ਉਹ ਵਾਲੀਬਾਲ ਆ ਗਿਆ।
ਓਹੋ।
ਚੱਕ ਬਾਈ ਚੱਕ, ਤੂੰ ਤਾਂ ਸ਼ਰਮੀ ਹੈ, ਚੱਕ ਚੱਕ ਵਾਲੀਬਾਲ।
ਚੱਕ ਚੱਕ।
ਇਹ ਸ਼ਰਮ ਗਿਆ ਪਹਿਲਾਂ। ਬੇਨਤੀ, ਅਗਲਾ ਮੈਚ ਧੁੱਗੇ ਤੇ ਸੰਤੋਸ਼ਗੜ੍ਹ ਟੀਮਾਂ ਹੋ।
ਓਹੋ, ਟਾਈਮ ਹੋ ਗਿਆ ਯਾਰ, ਰੇਡਰ ਦਾ ਟਾਈਮ ਹੋ ਗਿਆ। ਮੁੱਕ ਗਿਆ।
ਬਾਈ ਤਾੜੀਆਂ ਮਾਰ ਲਓ।
ਮਾਰੋ।
ਹੋ ਸਕਦਾ ਮੈਚ ਦੀ ਲਾਸਟ ਰੇਡ ਹੋਵੇ। ਤੀਜੀ ਕਬੱਡੀ, ਇੱਕ ਰੇਡ ਪਵਾ ਦਾਂਗੇ ਜੇਕਰ ਪਾਣੀ ਹੈ 5 ਨੰਬਰ ਕਿੱਟ ਵਾਲੇ ਨੇ। ਇੰਨਾ ਕੁ ਸਾਡੀ ਵੀ ਚੱਲਦੀ ਹੈ। ਹਾਂ, ਇੱਕ ਵਾਰ ਤਾੜੀ ਮਾਰੋ ਖੁੱਲ੍ਹ ਕੇ ਜ਼ੋਰਦਾਰ। ਹਾਂ, ਉਹ ਇੱਕ ਰੇਡ ਪਾਣ ਦੋ ਉਹਨੂੰ 5 ਨੰਬਰ ਕਿੱਟ ਨੂੰ ਯਾਰ, ਉਹ ਤਿਆਰ ਹੈ।
ਓ ਯਾਰ, ਵੱਜੀ ਨਹੀਂ, ਤਾੜੀ ਨਹੀਂ ਵੱਜੀ।
ਉਹਦਾ ਸੁਪਨਾ ਅਗਲੇ ਸਾਲ ਪੂਰਾ ਹੋਣਾ 26 ਚ ਹੁਣ।
ਚੱਲ ਸੋਨਾਲੀਕਾ ਟਰੈਕਟਰ।
ਲੈ, ਉਹ ਥੋੜੀ ਥੋੜੀ।
ਬਹੁਤ ਵਧੀਆ।
ਥੋੜੀ ਥੋੜੀ ਪਾ ਯਾਰ।
ਗੁੱਜਰ ਸਪੋਰਟਸ ਕਲੱਬ
ਸੋਸ ਦੇਖੀ। ਓਏ, ਉਹ ਇੱਧਰ ਸੋਸ ਵੀ ਸਾਲਾ ਸਾਰੀ ਪਾ ਲਈ।
ਦੂਆ ਦਈਏ ਨਾ।
ਇਹਨੂੰ ਦੂਆ ਲੈ ਆ ਦੇਖ। ਓਏ, ਚੱਲਦਾ ਕਣਕ ਵਾਲੇ ਹੜੰਬੇ ਵਾਂਗੂ ਦੇਖ।
ਅਦਾ ਬੈਠਣ ਨੂੰ ਜਗ੍ਹਾ ਹੈ ਨਹੀਂ ਨਾ ਚੱਜ ਦੀ।
ਨਾ, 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 ਇਹ ਲੰਗਰ ਪਾੜ ਮਹਿਕਮਾ ਯਾਰ, ਲਿਆ ਦੇ। ਨਹੀਂ, ਨਹੀਂ, ਇਹ ਕੱਟ ਕੱਟ ਕੇ ਪਾਵਾਂਗੇ। ਆ ਦੇਖ, ਆਹ ਬੰਦੇ ਦੀ ਪਛਾਣ ਕਰ ਲਓ, ਉਹ ਬੰਦੇ ਦੀ ਪਛਾਣ ਕਰ ਲਓ। ਮਿੱਤਰਾ, 10 ਰੋਟੀਆਂ ਖਾ ਕੇ ਫੇਰ ਕਹਿੰਦਾ ਹਲਾ ਦੋ ਹੋਰ ਲਿਆ। ਆਹ ਦੇ ਗਿਣ ਗਿਣ ਕਰ ਲੈ। ਉਹ ਤੱਤਾ ਲੈ ਗਾ ਯਾਰ, ਤੈਨੂੰ ਪਤਾ ਲੱਗਾ ਝੋਟੇ। ਤੱਤਾ ਲੈ ਗਾ ਜਾ। ਹੈਂ? ਹੋਰ ਵਾਲੀਬਾਲ ਖੇਲਣਾ, 10 ਰੋਟੀਆਂ ਖਾ ਲਈਆਂ।
ਹੈਲੋ।
ਸਿਕੰਦਰ ਭਾਜੀ, ਸਾਤੇ ਸੱਚੀ ਨਹੀਂ ਭਾਈ, ਟੱਪੇ ਪਵਾ ਹੋਣੇ ਮੂੰਹ 'ਚ, ਨਹੀਂ ਕੁੱਟਣੇ ਬਹੁਤ ਹੈ। ਟੀਮਾਂ ਬਹੁਤ ਖਰੀਆਂ ਆਈਆਂ ਵਾ। ਆ ਦੇਖੀ, ਓ ਬਾਬਾ ਕਿਆ ਕਰੀ ਜਾਂਦਾ ਤੂੰ? ਲੈ।
ਚੱਲ ਮਾਂ ਜੋ ਖੜ ਜਾ। ਇਹ ਮਾਂ ਤੋਂ ਜਸਵਾਲੀ ਮੰਮੀ।
ਬਾਬਾ ਕਿਆ ਕਰਦਾ ਯਾਰ, ਕਿਆ ਕਰਦਾ? ਇਹ ਲੈਵਲ ਹੈ, ਇਹ ਲੈਵਲ ਆ ਬੰਦਾ। ਮੂੰਹ ਨਾਲ ਚਾਹ ਪੀਏ, ਨੱਕ 'ਚ ਕਰਦਾ ਕੱਢ ਤੁਸੀਂ। ਹੈਂ? ਬਾਬਾ ਬੰਦੇ ਚੈੱਕ ਕਰੋ, ਦੇਖੋ।
ਲੋ ਜੀ, ਸਵੇਰ ਦੇ ਘੁੰਮ ਫਿਰ ਕੇ ਹੁਣ ਸਾਹ ਲਿਆ ਜੀ। ਹਾਂ।
ਜੋਗੋ ਬੀਟਣ ਵਰਸਸ ਜੋਗੋ, ਬੀਟਣ ਵਰਸਸ ਜੋਗੋ, ਇਹ ਟੀਮਾਂ ਧਿਆਨ ਦਿਓ। ਅਗਲਾ ਮੈਚ ਖੇਡਿਆ ਜਾਵੇਗਾ ਅੱਜ ਦਾ ਲਾਸਟ ਮੈਚ। ਉਹ ਤੋਂ ਬਾਅਦ ਕੱਲ ਨੂੰ ਠੀਕ 10 ਵਜੇ ਸਵੇਰੇ ਮੈਚ ਸ਼ੁਰੂ ਹੋਣਗੇ। ਕਬੱਡੀ 52 ਕਿਲੋ ਰਹਿੰਦੇ ਸੈਮੀ ਔਰ ਫਾਈਨਲ, ਔਰ ਜਿਹੜੇ ਮੈਚ ਬਚੇ ਕਬੱਡੀ ਓਪਨ ਦੇ। ਵਾਹ ਜੀ ਵਾਹ, ਮੇਰਾ ਖਿਆਲ ਹੈ ਇਹ ਵੀ 4 ਜਾਂ 5 ਮੈਚ ਬਚਣੇ ਕਬੱਡੀ ਓਪਨ ਵਾਲੇ। ਇਹ ਵੀ ਗਿੱਟਾ ਫੜਦਾ ਹੈ, ਇਹ ਵੀ ਗਿੱਟਾ ਫੜਦਾ ਪਤੰਦਰ। ਇਹ ਕਹਿੰਦਾ ਗੁੱਟ ਵੀ ਵਧੀਆ ਫੜਦਾ ਹੈ। ਇਹ ਬੱਲੇ ਬੱਲੇ, ਆ ਆ ਆ ਮਾਰੋ ਤਾੜੀ। ਰੁਪਈਆ 2100 ਜਿਹੜਾ ਆ ਰੇਡ ਦੇ ਉੱਤੇ ਹੈ ਗੱਗੀ USA ਤੇ ਸੁੱਖੇ ਵੱਲੋਂ, ਗੱਗੀ USA ਤੇ ਸੁੱਖੇ ਵੱਲੋਂ, ਸੇਖੋਵਾਲ ਵਾਲੇ ਆ ਸੁੱਖੇ ਦੇ ਲਈ 2100 ਰੁਪਈਆ ਹੋ ਗਿਆ 3200। 1 ਕਿਲੋ ਘੇ, ਘੇ ਤੂੰ ਘਰ ਤੋਂ ਲੈਣਾ ਹੈ, 3200 ਮੈਂ ਇੱਥੇ ਦਵਾ ਦੇਣਾ। ਉਹ ਕਈ ਮਜਬੂਰੀ ਬਣ ਜਾਂਦੀ ਹੈ, ਪੈਸੇ ਜੇਬ ਚ ਹੈ ਪਰ ਘੇ ਤਾਂ ਘਰੇ ਹੀ ਮਿਲਣਾ ਹੈ। ਹਾਂ ਬਾਈ, ਤਾੜੀ ਮਾਰੋ ਤਾੜੀ। ਏ ਬੱਲੇ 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 ਬੱਲੇ, ਆਏ ਹਾਏ ਆਏ ਹਾਏ ਆਏ ਹਾਏ, ਆਲ ਆਊਟ ਤੇ ਆਲ ਇਨ। 1100 ਹੋਰ ਜੋੜ ਲਿਆ ਹੁਣ, ਰੁਪਈਆ ਹੋ ਗਿਆ 4300। ਮਿੰਟ 4 ਤੋਂ ਵੀ ਸਮਾਂ ਘਟ ਗਿਆ, ਫਰਕ ਵੱਡਾ ਹੈ। 44-12, 44-12, ਵੱਡਾ ਫਰਕ ਹੈ। ਬੇਨਤੀ ਹੈ ਬੀਟਣ ਤੇ ਜਗਤਪੁਰ ਜੋਗੋ ਦੀ ਟੀਮ ਜਲਦੀ ਆਵੇ। ਅੱਜ ਦਾ ਅੰਤਿਮ ਮੁਕਾਬਲਾ ਤੇ ਬਾਕੀ ਕੱਲ ਹੋਣਗੇ। ਇਹ ਬੱਲੇ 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 ਬੱਲੇ,
ਹਾਂਜੀ, ਦਰਸ਼ਕ ਵੀਰਾਂ ਨੂੰ ਬੇਨਤੀ ਪਹੁੰਚਿਆ, ਉਹ ਜਿਹੜਾ ਵੀ ਮੋਬਾਈਲ ਗਿਰਿਆ ਉਹ ਨਿਸ਼ਾਨੀ ਦੱਸ ਕੇ ਸਾਡੇ ਕੋਲ ਮੋਬਾਈਲ ਪ੍ਰਾਪਤ ਕਰ ਸਕਦਾ ਹੈ।
ਸੁਪਰ ਰੇਡ ਕਰ ਗਿਆ। ਇੱਕ ਵਾਰ ਤਾੜੀ ਮਾਰੋ ਆ ਚੋਬਰ ਵਾਸਤੇ ਵੀ। ਖੋਜੇਵਾਲ ਵਾਲਾ ਸੁਪਰ ਰੇਡ ਕਰ ਗਿਆ। ਜਿਹਦਾ ਮੋਬਾਈਲ ਗਵਾਚਿਆ, ਸਾਡੇ ਬਲਬੀਰ ਸਿੰਘ ਜੀ ਬੈਸ ਸਾਹਿਬ ਕੋਲੋਂ ਪ੍ਰਾਪਤ ਕਰ ਲਿਓ। ਭਾਵੇਂ ਗਵਾਚਿਆ ਤੁਹਾਡਾ MI ਵਾਲਾ, ਪਰ ਉੱਤੇ ਆਈਫੋਨ ਮੰਗਣਾ ਆਪਾਂ ਜਾ ਕੇ, ਕਿਉਂਕਿ ਸਾਡੇ ਬੜੇ ਭਾਜੀ ਅਮਰੀਕਾ ਤੋਂ ਆਏ ਐ। ਹਾਂ, ਮੋਹਨ ਸਿੰਘ ਜੀ USA ਵਾਲੇ। ਵਾਹ, ਔਰ ਸੁਪਰ ਟੈਕਲ ਔਨ ਤੇ ਕਬੱਡੀ ਉਹੀ ਆ ਗਿਆ ਫਿਰ ਕਹਿੰਦੇ ਜੰਬੋ ਜੱਟ ਪਾਉਣ ਦੇ ਲਈ। ਇਹ ਬੱਲੇ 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 ਬੱਲੇ, ਇਹ ਸਾਰੇ ਹੁੱਝ ਗਏ, ਸਾਰੇ ਹੁੱਝ ਗਏ। ਨਹੀਂ, ਦੋ ਹੈ, ਆਲ ਆਊਟ ਹੋਣ ਤੋਂ ਬਚ ਗਏ ਹੈ। ਰੇਡਰ ਸੇਫ 2 ਐਂਟੀ ਆਊਟ। ਪੋਜੇ ਵਾਲੇ ਬੜੀਆਂ ਗੱਡੀਆਂ ਲੇਟ ਗਰਮ ਹੋਈਆਂ। ਇਧਰ ਸਮਾਂ ਸਮਾਪਤ ਹੋਣ ਵਾਲਾ, ਵੱਡਾ ਫਰਕ ਹੈ। ਇਹ ਆ ਕਰ ਵੀ ਕਰ ਮੁੰਡਿਆ, ਕੁਝ ਨਹੀਂ ਕਰ। ਸ਼ਾਬਾਸ਼, ਉਧਰ ਕੱਲਾ ਰਹਿ ਜਾਣਾ, ਇੱਧਰ ਕਰ ਲੈ ਜੋ ਕਰਨਾ। ਵੱਜ ਕਿਸੇ ਦੀ ਹਿੱਕ ਵਿੱਚ ਆ ਕਰਦੇ ਤੀਰ ਵਾਂਗਰ। ਇਹ ਬੱਲੇ ਬੱਲੇ, ਆਏ ਹਾਏ ਆਏ ਹਾਏ, ਇਹ ਬੱਲੇ, ਤਾੜੀ ਮਾਰ ਦੋ। ਪਤੰਦਰਾ ਤੂੰ ਗਲੇਲ ਤੋਂ ਛੱਡਦਾ ਨਿਸ਼ਾਨਾ। ਜੇਕਰ ਪੁਆਇੰਟ ਨਹੀਂ ਲੈ ਕੇ ਗਿਆ, ਪਿਛਲੇ ਸਾਰੇ ਕੈਂਸਲ। ਹਾਂ, ਇਹ ਬੱਲੇ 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 ਬੱਲੇ, ਤਾੜੀ ਮਾਰ ਦਿਓ। ਰੁਪਈਆ 5400 ਹੋ ਗਿਆ। ਹਾਂ, 50 ਤੇ 21, ਇੰਨਾ ਟੈਕਸ ਤਾਂ ਉੱਤੇ ਨਹੀਂ।
ਗਰੁੱਪ ਵਾਲੇ ਪੁੱਜੇ ਹੋਏ ਆ।
ਔਰ 3630 ਨਿਊ ਹੋਲੈਂਡ YouTube group ਵਾਲੇ ਪੁੱਜੇ ਆ, ਬਹੁਤ ਬਹੁਤ ਧੰਨਵਾਦ ਹੈ। ਉਹ ਵੀ ਲਾਈਵ ਟੈਲੀਕਾਸਟ ਕਰਦੇ ਆ ਆਪਣੇ YouTube channel ਤੇ, ਜਿਹਦੇ ਬੈਂਸ ਪ੍ਰੋਡਕਸ਼ਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਵਾਹ ਜੀ ਵਾਹ। ਕਹਿੰਦਾ ਪਹਿਲਾਂ ਵਾਲੇ ਰਹੇ ਨਾ, ਉਹ ਧੰਦੇ ਬਦਲ ਗਏ। ਸਾਡੇ ਨਾਲ ਖਾ ਪੀ ਕੇ ਤੇ ਤੁਹਾਡੇ ਨਾਲ ਖਾ ਪੀ ਕੇ ਕਈ ਬੰਦੇ ਬਦਲ ਗਏ। ਵਫਾਦਾਰੀਆਂ ਮੁੱਕ ਗਈਆਂ ਖੂਨ ਵਿੱਚੋਂ, ਧੋਖਿਆਂ ਦਾ ਕਰੇਜ਼ ਹੋ ਗਿਆ, ਰੱਬ ਨੂੰ ਭੁੱਲ ਗਏ ਲੋਕੀ, ਜ਼ਮਾਨਾ ਬਹੁਤ ਤੇਜ਼ ਹੋ ਗਿਆ। ਤੇਜ਼ ਜ਼ਮਾਨਾ, ਜ਼ਮਾਨੇ ਨਾਲ ਤੁਰਨਾ ਪੈਣਾ। ਜ਼ਰੂਰ ਚੱਲਿਓ ਕਰੋ ਕਿ ਕਲਯੁਗ ਵਿੱਚ ਬੰਦਾ ਕਰੰਟ ਹੋਣਾ ਚਾਹੀਦਾ, ਕਬੱਡੀ ਅਤੇ ਕੁਸ਼ਤੀ ਦੇ ਮੈਚ ਵਿੱਚ ਵੀ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਗੱਲ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਪੈਂਦੇ ਆ, ਮੀਣੀਆਂ ਦੇ ਪੱਲੇ ਟੱਕਰਾਂ ਹੀ ਹੁੰਦੀਆਂ, ਸਿੰਘ ਕੁੰਡੀਆਂ ਦੇ ਮੱਲੋ ਮੱਲੀ ਫਸ ਜਾਂਦੇ ਆ। ਆ ਕੁੰਡੀਆਂ ਦੇ ਸਿੰਗ ਫਸਣ ਵਾਲਾ ਪੈਚ ਹੈ ਜੀ ਸਾਡੇ ਅਨੰਦਪੁਰ ਸਾਹਿਬ ਵਾਲੇ। ਔਰ ਕੇਸ਼ਵ ਲਾਲਾ ਝੁੱਗੀਆਂ, ਹਰਵਿੰਦਰ ਜੱਟ ਬੀਣੇਵਾਲ, ਆਓ ਸੰਜੂ ਜੱਟ ਅਚਲਪੁਰੀਆ, ਵੱਡੇ ਮਾਣ ਕਰਦੇ ਆ ਭਰਾ ਸਾਡੇ, ਬਹੁਤ ਬਹੁਤ ਧੰਨਵਾਦ। ਨਹੀਂ ਤਾਈਓ ਪਿੱਠ ਪਿੱਛੇ ਗੱਲਾਂ ਕਰਦੇ ਨੇ, ਅਸੀਂ ਰਹਿੰਦੇ ਚੁੱਪ ਮਿੱਤਰੋ, ਉਹਨਾਂ ਨੂੰ ਲੱਗਦਾ ਸਾਤੋਂ ਡਰਦੇ ਨੇ। Do or die. Dubai, Qatar, ਕਿਤੇ ਵੀ ਬੈਠੇ ਦੁਨੀਆ ਦੇ ਕਿਸੇ ਕੋਨੇ। ਔਰ ਠੀਕ 10:15 ਵਜੇ ਭਾਰ 52 ਕਿਲੋ ਦੀਆਂ ਟੀਮਾਂ ਰਿਪੋਰਟ ਕਰਨਗੀਆਂ। 10:30 ਵਜੇ ਪਹਿਲਾ ਮੈਚ ਹੋਣਾ ਹੈ। ਤੇ
ਉਹ ਤੈਨੂੰ ਕੁਛ ਕਿਹਾ?
ਬਾਕੀ ਓਪਨ ਵਾਲੇ ਕੱਲ੍ਹ ਹੋਣੇ ਸਾਰੇ ਮੈਚ, ਇਹ ਵੀ ਭਲਵਾਨ ਨੋਟ ਕਰ ਲਓ।
ਫੰਨਣ ਸਿੰਘ ਜੀ।
ਮਾਰੇ।
ਦਾਣੂ ਕਰਦੇ, ਇੱਕ ਵਾਰ ਦਾਣੂ ਕਰਦੇ ਉੱਚੀ ਯਾਰ।
ਦਾਣੂ ਕਿਹੜਾ ਹੈ?
ਉਹ ਦੇ ਬੈਠਾ, ਇੱਕ ਵਾਰ ਕਰੀ ਸਹੀ।
ਦਾਣੂ।
ਇੱਕ ਉੱਚੀ ਯਾਰ ਕਰ ਦਿੱਤਾ ਨੇ ਕਿਤੇ।
ਕਿੱਥੇ ਬੈਠਾ?
ਉਹ ਬੈਠਾ, ਤੂੰ ਕਰ ਤਾਂ ਸਹੀ ਉੱਚੀ ਯਾਰ, ਉੱਚੀ ਯਾਰ ਬੋਲ।
ਸਤਿ ਸ੍ਰੀ ਅਕਾਲ ਜੀ। ਮੇਰਾ
ਮਾਨਯੋਗ ਸਾਡੇ ਮੋਦੀ ਜੀ, ਸਾਡੇ ਨੇਤਾ ਜੀ, ਆ ਮੜੀ ਕਰੋ, ਕਰੋ।
ਓ
ਉਹ ਕਹਿੰਦੇ ਨਹੀਂ ਅੱਖਾਂ ਸੁੱਜੀ ਹੋਈ। ਓ ਉਸਤਾਦ ਜੀ,
ਉਹ ਜਨਾਨੀ ਤਾਂ ਭੱਜੀ ਜਾਂਦੀ ਯਾਰ।
ਉਹ ਆ ਦੇਖੀ, ਆਪਣੇ ਜਿਹੜਾ ਖਰਾ, ਆਪਣੇ ਜਿਹੜਾ, ਉਹ ਦੇਖੋ, ਆਪਣੇ ਜਿਹੜਾ ਖਰਾ ਬਣਦਾ, ਆਪਣੇ ਜਿਹੜਾ ਖਰਾ ਬਣਦਾ, ਆਪਣੇ ਜਿਹੜਾ ਖਰਾ ਬਣਦਾ।
ਇਹ ਹੱਥੇ ਹੱਥੇ ਇੱਕ ਫੇਰ ਅਸੀਂ, ਫੇਰ ਅਸੀਂ।
ਓ ਮਾੜੇ ਮਾੜੇ
ਬਾਬੂ
ਇਹ ਕਿਹੜਾ ਭੋਗੂ ਆ ਗਿਆ ਮੈਂ?
ਉਹ ਸੈਨ
ਆਦਾ। ਨਹੀਂ, ਦੁਬਾਰਾ ਦੁਬਾਰਾ।
ਉਹ ਜੂਸ ਪਿਲਾਉਣ ਲੱਗਾ ਮੁੰਡਾ। ਹੋ ਜਾਓ ਸਾਰੇ ਉੱਲੇ ਨੂੰ।
ਕੌਣ ਬਣਾਉਣ ਲੱਗਾ?
ਉਹ ਨਹੀਂ, ਰੁਕ ਜਾ।
ਬੱਚੇ
ਉਹ ਉਸਤਾਦ ਜੀ, ਮੈਂ ਕਿਹਾ ਪਤਾ ਨਹੀਂ ਕੌਣ ਖੜਾ ਬਿਨਾਂ ਲੱਤਾਂ ਵਾਲਾ। ਆ ਦੇਖ, ਸਾਡੇ ਭਰਾ ਨੇ ਸਾਨੂੰ ਕੁਲਫੀ ਦਿੱਤੀ ਅੱਜ। ਬੱਲੇ, ਤੂੰ ਵੀ ਦੇ ਦੇ ਉਸਤਾਦ, ਤੂੰ ਵੀ ਦੇ ਦੇ। ਨਹੀਂ ਭਾਜੀ, ਮਿੱਟੀ ਬੇਨੀਤੀ ਦੀ, ਜੇ ਨੀਤ ਨਾ ਦਿੰਦੇ ਫਿਰ ਮੈਂ ਖਾ ਲੈਣੀ ਸੀ। ਪਰੇ ਪਰੇ ਹੋ ਜਾ, ਚੁਗਲੀ ਆ ਗਿਆ, ਚੁਗਲੀ ਆ ਗਿਆ।
ਇਹ ਗਲਤ ਗੱਲ ਹੈ ਯਾਰ, ਇਹ ਵਲੋਗ ਸਾਡੇ ਜਾਣੇ ਨਹੀਂ ਚਾਹੀਦੇ ਬੰਦੇ, ਇਹ ਗਲਤ ਹੈ ਯਾਰ।
ਇਹ ਆਣਾ ਹੀ ਨਹੀਂ। ਸੇਲ ਲੱਗੀ ਵੇ 200-250 ਦੀ।
ਜੈਕਟ ਪੁੱਛ, ਜੈਕਟ। ਆ ਜਾਓ। ਉਹ ਜੰਗਲੀ ਇੱਧਰ, ਉਹ ਜੰਗਲੀ ਇੱਧਰ ਆ, ਪਾ ਕੇ ਦੇਖ ਕਿੱਦਾਂ ਦੀ ਹੈ।
ਆ ਗਏ ਫੇਰ, ਆ ਗਏ, ਆ ਗਏ,
ਆ ਗਏ ਆ, ਆ ਜਾ। ਡਾਂਸ ਕਰਨਾ, ਡਾਂਸ ਕਰਨਾ ਉਸਤਾਦ ਤੇਰੇ ਹੱਥ
ਆ ਗਏ, ਆ ਗਏ।
ਨਾ ਬਲੋਗ ਚ ਬਕਵਾਸ ਚੋਰਾਈ ਚੱਲੋ।
ਬੋਲੇ ਸੋਨਿਆਲ। ਬਸ।
ਉਹ ਹਟਣਾ ਨਹੀਂ, ਲੱਗੇ ਰਹੋ, ਲੱਗੇ ਰਹੋ, ਹਟਣਾ ਨਹੀਂ। ਉਹ ਬਲੰਡ ਸਮਝਾਏ, ਹਟਣਾ ਨਹੀਂ ਤੁਝੇ। ਲੱਗੇ ਰਹੋ, ਲੱਗੇ ਰਹੋ।
ਹਾਂ, ਬਲੋਗ।
ਡੰਡੇ ਲਗਾ, ਡੰਡੇ, ਉਹ ਡੰਡੇ ਲਗਾ, ਡੰਡੇ ਲਗਾ।
ਬੰਦਾ ਨੋਕ।
ਅਭੀ ਮਜ਼ਾ ਆਏਗਾ ਬਿੜੂ।
ਦਰਸ਼ਕ ਵੀਰ, ਸਾਡੇ ਦਰਸ਼ਕ ਵੀਰ।
ਕਿਤੇ ਚੱਪਲ ਨਾ ਮਾਰੇ ਵੀ, ਵੀਡੀਓ ਬਣਾਉਂਦਾ ਹੈ।
ਸਾਰੇ ਕੋਈ ਨੂੰ ਲੈ ਕੇ ਜਾ। ਕੋਈ ਤੇ ਪੁੱਛੋ ਸਾਲਿਆ, ਆ ਸੰਤਰੀ ਜੀ ਪਾ
ਓ ਟੂ ਓਏ।
ਜੱਦਾ ਆ ਸੰਤਰੀ ਜੀ ਪਾ ਕੇ ਬਈ ਇੰਡੀਆ ਦੇ ਮੈਚ ਦੇਖਣ ਚੱਲਾ ਵਾ।
ਕੋਈ
ਨਹੀਂ ਆਇਆ। ਆਪਕੇ ਸਾਥ ਕੱਲ ਕਿਆ ਹੁਆ?
ਮੈਨੂੰ ਕੋਈ ਨਹੀਂ ਪੁੱਛਿਆ। ਬਣ ਗਈ।
ਮੈਂ 12 ਵਜੇ ਬੰਦੇ ਸੱਦੇ। ਓਏ, ਇਹਦੇ ਇੰਟਰਵਿਊ ਲੈਣਾ ਕੱਲ ਤੇਰੇ ਫਿਰੀਆਂ ਕਾਹਨੂੰ ਚ ਜੰਗਲੀ ਦਾ।
ਇਹ ਚਪੇੜਾਂ ਉਹਨੇ ਤਿੰਨ ਚਾਰ ਮਾਰੀਆਂ ਓਏ। ਕਿਆ ਆ? ਕੁੱਤਾ ਭੱਜਿਆ ਇਹ ਵੀ ਘਰਾਂ ਨੂੰ। ਸਿੰਝ ਮੇਲਾ ਦੇਖਦਾ ਇਹ ਵੀ ਹੈ ਡੇਲੀ।
ਹਾਂ, ਦੇਖ ਲੈ ਹੈਂ।
ਗਰਾਊਂਡ 'ਚ ਦੋ ਚੱਕਰ ਮਾਰ।
ਘੁੰਮਣ ਆਇਆ ਉਹ ਤਾਂ।
ਇਹ ਸਾਲਾ ਆਪੇ ਘੁੰਮ ਜਾਂਦਾ, ਆਪੇ ਬਹਿ ਜਾਂਦਾ ਉੱਥੇ।
ਹਾਂ।
ਉਹ ਜਿਹੜਾ ਦੂਆ ਫਿਰ ਉਹ ਚੂੰਗਦਾ ਰਹਿੰਦਾ।
ਆਹ ਤਾਂ ਬੰਦੇ ਬਿਜੀ ਆ ਇਹ ਤਾਂ।
ਉਹ ਉਹਨੇ ਖਾਣ ਲੱਗ ਜਾਣਾ ਯਾਰ। ਦੂਏ ਨੇ।
ਹਾਂਜੀ ਭਾਜੀ।
ਦੂਏ ਨੇ ਖਾਣ ਲੱਗ ਪੈਣਾ।
ਕਾਹਤੇ?
ਸਾਲਾ ਜੇ ਹਿਸਾਬ ਨਾਲ ਪੈਣ ਲੱਗ ਪਿਆ ਵਾ।
ਹਾਂ।
ਬੜਾ ਕੋੜਾ ਜਿਹਾ ਹੋ ਗਿਆ।
ਇਹ ਰੋਇਆ ਕਰਦਾ।
ਹੈਲੋ, ਲੱਤ ਨਾ ਖਿੱਚ ਦੇ ਉਹਦੀ।